ਕਰਵਾ ਚੌਥ ਤੇ ਔਰਤਾਂ ਵਰਤ ਰੱਖਦੀਆਂ ਨੇ, ਆਪਣੇ ਪਤੀਆਂ ਦੀ ਲੰਬੀ ਉਮਰ ਦੇ ਲਈ ਪ੍ਰਾਰਥਨਾ ਕਰਦੀਆਂ ਨੇ, ਪਰ ਜਦੋਂ ਇੱਕ ਵਰਤ ਰੱਖਣ ਵਾਲੀ ਔਰਤ ਆਪਣਾ ਵਰਤ ਤੋੜਨ ਤੋਂ ਕੁਝ ਮਿੰਟ ਪਹਿਲਾਂ ਹੀ ਮਰ ਜਾਂਦੀ ਹੈ ਤਾਂ ਇੱਕ ਪਤੀ ਕੀ ਮਹਿਸੂਸ ਕਰੇਗਾ? ਬਰਨਾਲਾ ਦੇ ਤਪਾ ਮੰਡੀ ਦੇ ਰਹਿਣ ਵਾਲੇ ਤਰਸੇਮ ਲਾਲ ਅਤੇ ਉਸ ਦੇ ਪਰਿਵਾਰ ਨਾਲ ਅਜਿਹਾ ਹੀ ਵਾਪਰਿਆ। ਬਰਨਾਲਾ ਦੇ ਤਪਾ ਮੰਡੀ ਵਿੱਚ ਕਰਵਾ ਚੌਥ ਤੇ ਇੱਕ ਔਰਤ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਤਪਾ ਮੰਡੀ ਦੇ ਬਾਗ ਕਲੋਨੀ ਦੇ ਵਸਨੀਕ ਤਰਸੇਮ ਲਾਲ ਦੀ ਪਤਨੀ ਉਨਾਹਠ ਸਾਲਾਂ ਆਸ਼ਾ ਰਾਣੀ ਦਾ ਕਰਵਾ ਚੌਥ ਵਾਲੇ ਦਿਨ ਹੀ ਦੇਹਾਂਤ ਹੋ ਗਿਆ। ਉਹ ਇੱਕ ਸਮਾਜ ਸੇਵਕ ਪਰਿਵਾਰ ਦੇ ਨਾਲ ਸੰਬੰਧਿਤ ਸੀ ਅਤੇ ਆਪਣੇ ਪਰਿਵਾਰ ਦੇ ਨਾਲ ਖੁਸ਼ਹਾਲ ਜੀਵਨ ਬਤੀਤ ਕਰ ਰਹੀ ਸੀ। ਕਰਵਾ ਚੌਥ ਵਾਲੇ ਦਿਨ ਆਸ਼ਾ ਰਾਣੀ ਨੇ ਆਪਣੇ ਪਤੀ ਤਰਸੇਮ ਲਾਲ ਦੀ ਲੰਬੀ ਉਮਰ ਲਈ ਵਰਤ ਵੀ ਰੱਖਿਆ ਹੋਇਆ ਸੀ। ਉਸ ਸ਼ਾਮ ਉਹ ਅਤੇ ਉਸ ਦੀ ਪੋਤੀ ਕਲੋਨੀ ਵਿੱਚ ਇੱਕ ਸਮਾਗਮ ਦੇ ਵਿੱਚ ਸ਼ਾਮਿਲ ਹੋਏ। ਆਸ਼ਾ ਰਾਣੀ ਆਪਣੇ ਦੋਸਤਾਂ ਨਾਲ ਸੰਗੀਤ ਤੇ ਨੱਚ ਕੇ ਜਸ਼ਨ ਮਨਾ ਰਹੀ ਸੀ। ਨੱਚਦੇ ਹੋਏ ਉਸ ਨੂੰ ਅਚਾਨਕ ਦੌਰਾ ਪਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਭੋਲਾ ਜੀ ਦੀ ਧਰਮ ਪਤਨੀ ਕਰਵਾ ਚੌਥ ਵਾਲੇ ਦਿਨ ਉਹਨਾਂ ਦੀ ਅਚਾਨਕ ਨੱਚਦੇ ਟੱਪਦੇ ਹੱਸਦੇ ਖੇਡਦੇ ਮੌਤ ਆ ਜਾਣੀ ਬਹੁਤ ਦੁਖਦਾਇਕ ਖਬਰ ਹੈ। ਸਾਡੀ ਮੰਡੀ ਦੇ ਵਿੱਚ ਸੋਗ ਦੀ ਲਹਿਰ ਹੈ। ਜਿਹੜੇ ਸਾਡੇ ਵੱਡੇ ਭਰਾ ਤਰਸੇਮ ਕੁਮਾਰ ਭੋਲਾ ਜੀ ਉਸ ਟਾਈਮ ਆਪਣੀ ਧਰਮ ਪਤਨੀ ਨਾਲ ਸੂਰੀਆ ਕਲੋਨੀ ਵਿਖੇ ਉੱਥੇ ਇੱਕ ਲੇਡੀਜ਼ ਜਿਵੇਂ ਆਪਣੀਆਂ ਇਕੱਠੀਆਂ ਹੋ ਕੇ ਕਰਵਾ ਚੌਥ ਦਾ ਵਰਤ ਵਾਲੇ ਦਿਨ ਖੁਸ਼ੀ ਮਨਾ ਰਹੀਆਂ ਸੀ, ਉੱਥੇ ਅਚਾਨਕ ਉਹਨਾਂ ਨੂੰ ਕੋਈ ਥੋੜਾ ਦਰਦ ਉੱਠਿਆ ਤਾਂ ਉੱਥੋਂ ਤਰਸੇਮ ਕੁਮਾਰ ਜੀ ਆਪਣੀ ਧਰਮ ਪਤਨੀ ਨੂੰ ਡਾਕਟਰ ਕੋਲ ਲੈ ਕੇ ਆਏ ਤਾਂ ਉਹਨਾਂ ਨੇ ਉਹਨਾਂ ਨੂੰ ਬਰਨਾਲੇ ਰੈਫਰ ਕਰਿਆ ਤਾਂ ਬਰਨਾਲੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰਤਾ। ਉਸ ਬਹੁਤ ਦੁੱਖ ਹੋਇਆ ਕਿਉਂਕਿ ਅਸੀਂ ਉਸ ਪਰਿਵਾਰ ਦੇ ਨਾਲ ਖੜੇ ਹਾਂ। ਸਮੇਂ ਤਰਸੇਮ ਕੁਮਾਰ ਤੇ ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ ਜਿਸ ਦਿਨ ਉਹਨਾਂ ਨੂੰ ਆਪਦੀ ਲੰਬੀ ਉਮਰ ਦੀ ਕਾਮਨਾ ਕਰਦੇ ਹੋਏ ਉਹਨਾਂ ਦੀ ਧਰਮ ਪਤਨੀ ਦਾ ਇਸ ਦੁਨੀਆ ਤੋਂ ਚਲੇ ਜਾਣਾ ਬਹੁਤ ਹੀ ਪਰਿਵਾਰ ਨੂੰ ਘਾਟਾ ਹੈ।
ਹਾਂਜੀ, ਜਿਹੜੀ ਘਟਨਾ ਹੋਈ ਹੈਗੀ ਆਪਣਾ ਕਰਵਾ ਚੌਥ ਵਾਲੇ ਦਿਨ, ਬਹੁਤ ਹੀ ਮੰਦਭਾਗੀ ਘਟਨਾ ਹੈ ਜੀ। ਸੋਚਿਆ ਵੀ ਨਹੀਂ ਸੀ ਵੀ ਇਹ ਘਟਨਾ ਹੋ ਜਾਊਗੀ। ਇਹਦੇ ਨਾਲ ਸਾਡੇ ਸਾਰੇ ਮੰਡੀ ਦੇ ਵਿੱਚ ਸੋਗ ਦੀ ਲਹਿਰ ਹੈ ਜੀ ਅਤੇ ਇਹਦੇ ਨਾਲ ਪਰਿਵਾਰ ਦਾ ਘਾਟਾ ਤਾਂ ਨਹੀਂ ਪੂਰਾ ਹੋਣਾ, ਪਰ ਅਸੀਂ ਸਾਰੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ ਵੀ ਬਹੁਤ ਹੀ ਜ਼ਿਆਦਾ ਮਾੜਾ ਹੋਇਆ ਜੀ। ਕਿਸੇ ਨੇ ਸੋਚਿਆ ਵੀ ਨਹੀਂ ਸੀ ਵੀ ਇਹ ਚੀਜ਼ ਹੋਊਗੀ। ਇਹ ਆਸ਼ਾ ਰਾਣੀ ਜੀ ਸਾਡੇ ਇਹਨਾਂ ਨਾਲ ਪਰਿਵਾਰਕ ਸੰਬੰਧ ਸੀਗੇ, ਕਾਲਾ ਬੋਧਰਾਮ ਜੀ ਦੀ ਭਰਜਾਈ ਸੀਗੀ ਅਤੇ ਸਾਡੇ ਨਾਲ ਹੀ ਉਹ ਵਧੀਆ ਪਾਰਟੀ ਨਾਲ ਸੰਬੰਧ ਰੱਖਦੇ ਨੇ ਅਤੇ ਅਸੀਂ ਇਕੱਠੇ ਹੀ ਰਹਿੰਦੇ ਰਹੇ। ਘੰਟਾ ਪਹਿਲਾਂ ਮੇਥੋਂ ਕਾਲਾ ਬੋਧਰਾਮ ਜੀ ਗਏ ਨੇ, ਹੱਸ ਵਧੀਆ ਅਸੀਂ ਗੱਲਾਂ ਕਰਦੇ ਰਹੇ ਹਾਂ। ਜਦੋਂ ਘੰਟੇ ਬਾਅਦ ਖਬਰ ਆਈ ਵੀ ਆਹ ਆਹ ਗੱਲ ਹੋ ਗਈ ਅਤੇ ਸਾਨੂੰ ਯਕੀਨ ਨਹੀਂ ਹੋ ਰਿਹਾ ਸੀ ਵੀ ਇਹ ਆਹ ਆਹ ਘਟਨਾ ਹੋ ਜਾਏਗੀ।
ਇਹ ਘਟਨਾਕ੍ਰਮ ਹੋਇਆ ਕਿਵੇਂ ਜੀ ਇਹ?
ਇਹ ਜੀ ਹੱਸਦੇ ਖੇਡਦੇ ਨੱਚੀ ਆ ਰਹੇ ਸੀ ਜੀ ਅਤੇ ਉਹਨਾਂ ਦਾ ਹਾਰਟ ਬਲੋਕ ਬਲੋਕ ਹੋ ਗਿਆ ਕਹਿੰਦੇ, ਅਤੇ ਜਦੋਂ ਹਾਰਟ ਬਲੋਕ ਹੋ ਗਿਆ ਉਹ ਜ਼ਮੀਨ 'ਤੇ ਥੱਲੇ ਡਿੱਗ ਪਏ ਜੀ। ਫਿਰ ਉਹਨਾਂ ਨੂੰ ਬਰਨਾਲੇ ਵੀ ਰੈਫਰ ਕੀਤਾ ਗਿਆ, ਪਰ ਡਾਕਟਰਾਂ ਨੇ ਉੱਥੇ ਉਹਨਾਂ ਨੂੰ ਜੀ ਮ੍ਰਿਤਕ ਘੋਸ਼ਿਤ ਕਰਤਾ ਸੀਗਾ ਜੀ।
ਸਾਨੂੰ ਬਹੁਤ ਦੁੱਖ ਹੈ ਜੀ ਇਸ ਘਟਨਾ ਤੇ, ਜਿਹੜੀ ਘਟਨਾ ਘਟੀ ਹੈਗੀ ਇਹ, ਤੇ ਅਸੀਂ ਸਾਰੇ ਆਪਣੇ ਪਰਿਵਾਰ ਨਾਲ ਵੀ ਦੁੱਖ ਪ੍ਰਗਟ ਕਰਦੇ ਹਾਂ ਵੀ ਬਹੁਤ ਹੀ ਜ਼ਿਆਦਾ ਮਾੜਾ ਹੋਇਆ ਜੀ ਇਹ। ਦੇਖੋ ਜੀ, ਕਰਵਾ ਚੌਥ ਵਾਲੇ ਦਿਨ ਜਦੋਂ ਲੇਡੀਜ਼ ਵਰਤ ਰੱਖਦੀਆਂ ਨੇ ਆਪਣੇ ਪਤੀ ਵਾਸਤੇ, ਪਤੀ ਦੀ ਲੰਮੀ ਉਮਰ ਵਾਸਤੇ, ਉਸ ਦਿਨ ਇਹ ਇੰਨੀ ਮੰਦਭਾਗੀ ਖਬਰ ਘਟਨਾ ਹੋ ਜਾਂਦੀ ਹੈ ਤੇ ਉਹ ਉਹਨਾਂ ਦੇ ਪਤੀ ਤਰਸੇਮ ਜੀ ਤੇ ਕੀ ਬੀਤਦੀ ਹੋਊਗੀ। ਬਹੁਤ ਹੀ ਬਹੁਤ ਹੀ ਮਾੜੀ ਘਟਨਾ ਹੋਈ ਹੈ ਤੇ ਅਸੀਂ ਇਹਨਾਂ ਨਾਲ ਦੁੱਖ ਪ੍ਰਗਟ ਕਰਦੇ ਹਾਂ।
ਇਹ ਬਹੁਤ ਵਧੀਆ ਪਰਿਵਾਰ ਸੀ, ਸਮਾਜ ਸੇਵੀ ਪਰਿਵਾਰ ਪਰਿਵਾਰ ਸੀ, ਕਿਉਂਕਿ ਜਿਹੜਾ ਸਭ ਤੋਂ ਵੱਡੀ ਦੁੱਖ ਦੀ ਘਟਨਾ ਇਹ ਆ, ਜਨਾਨੀਆਂ ਨੇਗੀਆਂ ਸੁਹਾਗਣਾ ਆਪਣੇ ਪਤੀ ਦੀ ਉਮਰ ਲਈ ਵਰਤ ਰੱਖਦੀਆਂ ਨੇ। ਇਹ ਜਿਹੜੀ ਘਟਨਾ ਹੋਈ ਆ, ਇਹ ਵੀ ਉਸੇ ਵਰਤ ਵਾਲੇ ਦਿਨ ਹੋਈ ਆ, ਕਿਉਂਕਿ ਮੈਨੂੰ ਲੱਗਦਾ ਮੈਂ ਦੁੱਖ ਇਸ ਤਰ੍ਹਾਂ ਕਰ ਨਹੀਂ ਸਕਦੀ, ਕਿਉਂਕਿ ਇਸ ਪਰਿਵਾਰ ਨਾਲ ਮੇਰਾ ਜਦੋਂ ਦੀ ਮੈਂ ਇੱਥੇ ਦੀ ਮੇਰਾ ਬਹੁਤ ਜ਼ਿਆਦਾ ਲਗਾਅ ਸੀਗਾ। ਇਹਦੇ ਦੁੱਖ ਮੌਤ ਦੇ ਨਾਲ ਪਰਿਵਾਰ ਨੂੰ ਤਾਂ ਘਾਟਾ ਹੋਈ ਹੋਇਆ, ਤੇ ਮੈਨੂੰ ਲੱਗਦਾ ਮੈਨੂੰ ਆਪਣਾ ਤੇ ਮੇਰੇ ਪਰਿਵਾਰ ਨੂੰ ਤੇ ਢਿਲਵਾਂ ਨੂੰ ਵੀ ਸਾਰਿਆਂ ਨੂੰ ਜ਼ਿਆਦਾ ਘਾਟਾ ਹੋਇਆ। ਇਹ ਬਹੁਤ ਮੰਦਭਾਗੀ ਘਟਨਾ ਗਾ। ਇੱਕ ਸੁਹਾਗਣਾ ਆਪਣੇ ਪਤੀ ਦੇ ਲਈ ਵਰਤ ਰੱਖਦੀਆਂ ਨੇ, ਵਰਤ ਵਾਲੇ ਦਿਨ ਇਹਨਾਂ ਦਾ ਜਾਣਾ ਬਹੁਤ ਮੰਦੀ ਮੰਦਭਾਗੀ ਘਟਨਾ ਗੀ। ਸਮਾਜ ਸੇਵੀ ਪਰਿਵਾਰ ਨੂੰ ਮਿਲੇ ਦਾ ਦੁੱਖ ਮੁਸ਼ਕਲ ਨਾਲ ਹੀ ਝੱਲਣਾ ਪੈ ਰਿਹਾ ਹੈਗਾ। ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਇਹਨਾਂ ਦੇ ਨਾਲ ਖੜ੍ਹੇ।
ਸੀਨੀਅਰ ਭਾਜਪਾ ਤੀਕਸ਼ਣ ਸੂਦ ਨੇ ਕਿਹਾ ਹੈ ਕਿ ਆਮ